ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਮਹੇਸ਼ਵਰੀ ਚੋਂਕ ਦੇ ਵਿੱਚ, ਜਿੱਥੇ ਕੀ ਆ ਅੱਜ ਇੱਕ chai sutta bar ਦੇ ਵਿੱਚ ਅੱਗ ਲੱਗ ਚੁੱਕੀ ਹੈ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਇੱਥੇ ਪਹੁੰਚ ਚੁੱਕੇ ਤੇ ਉਹਨਾਂ ਵੱਲੋਂ ਅੱਗ ਦੇ ਉੱਤੇ ਪਾਇਆ ਜਾ ਰਿਹਾ ਕਾਬੂ। ਆਪਾਂ ਫਾਇਰ ਬ੍ਰਿਗੇਡ ਕਰਮਚਾਰੀ, ਇੱਥੋਂ ਦੇ ਮਾਲਕ ਹਜੇ ਤੱਕ ਨਹੀਂ ਪਹੁੰਚੇ ਤਾਂ ਕਿ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਸਕੇ। ਸਵੇਰ ਦੇ ਅੱਗ ਬੁਝਾ ਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਜਾ ਰਹੇ ਆ। ਹੁਣ ਇਹਨਾਂ ਨਾਲ, ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨਾਲ ਆਪਾਂ ਗੱਲਬਾਤ ਕਰਾਂਗੇ, ਕੀ ਕਾਰਨ ਹੈਗਾ ਅੱਗ ਲੱਗਣ ਦਾ ਤੇ ਕਿੰਨਾ ਕੁ ਨੁਕਸਾਨ ਹੋਇਆ ਹੈ।
ਘਰ ਦਾ ਨਹੀਂ ਬਾਰੇ ਪ੍ਰੋਪਰ ਜ਼ਿਆਦਾ ਬੈਟਰੀ ਹੋਰ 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 ਹੋਰ।
ਮਾੜਾ ਚੈੱਕ ਹਿਸਾਬ ਨਾਲ ਕਰੋ, ਹੁਣ ਅਗਲੀ ਹੇਤ ਤੋਂ ਇਹ ਹੋਊ ਮੇਰੇ।
ਚੱਲ ਕੋਈ ਨਹੀਂ।
ਵੀ ਉਹ ਛੱਡਣ ਨਾਲ ਲੱਗਿਆ ਜਾਂ ਬਈ ਨਾ ਘਰ ਮਹਾ ਮੁੜੇ ਆ। ਹਾਜ਼ਰੀ ਹੈ।
ਉਹ ਬੇਟੀ ਕੋਲੇ ਆਈ ਆ, ਉਹ ਤੂੰ ਆਦਾ ਹੋ ਜਾਂਦਾ ਹੀ ਜਾਂਦਾ, ਤੂੰ ਆਈ ਗਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਕੀ ਗੱਲਬਾਤ ਹੋਈ ਇੱਥੇ?
ਮੇਰਾ ਨਾਮ ਬਲਕਰਨ ਸਿੰਘ, ਫਾਇਰ ਬ੍ਰਿਗੇਡ ਤੋਂ ਜੀ, ਬਠਿੰਡੇ ਤੋਂ ਜੀ। ਸਾਨੂੰ 8:05 ਤੇ ਇਤਲਾਹ ਮਿਲੀ ਕਿ chai sutta bar ਵਾਲਿਆਂ ਦੇ ਫਾਇਰ ਹੋ ਗਈ ਜੀ। ਅਸੀਂ ਸਾਡੇ ਦੋ ਟੀਮਾਂ ਆ ਗਈਆਂ, ਇੱਕ ਸਬ ਸਟੇਸ਼ਨ ਤੋਂ, ਇੱਕ ਮੇਨ ਸਟੇਸ਼ਨ ਤੋਂ ਆਪਣੇ ਤੋਂ। ਆ ਕੇ ਮੌਕੇ ਤੇ ਕਾਬੂ ਪਾ ਲਿਆ ਜੀ ਅੱਗ ਤੇ।
ਸਰ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਅੰਦਾਜ਼ਾ ਸਰ ਬਾਅਦ ਚ ਲਾਇਆ ਜਾਊਗਾ।
ਸਰ, ਪਤਾ ਕੀ ਮਾਲਕ ਇੱਥੇ ਪਹੁੰਚ ਚੁੱਕੇ?
ਮਾਲਕ ਪਹੁੰਚੇ, ਥੋੜਾ ਲੇਟ ਪਹੁੰਚੇ ਜੀ, ਓਨਰ ਆ ਗਏ ਸੀਗੇ ਜੀ।
ਇਸ ਤਰ੍ਹਾਂ ਕਦੀ ਸ਼ਟਰ ਵਗੈਰਾ ਤੋੜਨ ਦੀ ਕੋਸ਼ਿਸ਼ ਆਪਾਂ ਕੀਤੀ ਹੈਗੀ ਜਿਹੜੀ ਕਿ ਅੱਗ ਬੁਝਾਉਣ ਦੇ ਲਈ, ਉਹ ਕੀ ਕਹਿਣਾ ਚਾਹੋਗੇ?
ਨਹੀਂ, ਸਾਡੇ ਕੋਲ ਸਾਰੇ ਇਕਵਿਪਮੈਂਟ ਹੈਗੇ ਆ ਜੀ। ਥੋੜੀ ਜਿਹੀ ਮੁਸ਼ਕਲ ਤਾਂ ਆਉਂਦੀ ਆ ਜਦੋਂ ਸ਼ਟਰ ਬੰਦ ਹੁੰਦੇ ਆ, ਸੈਂਟਰ ਲੌਕ ਹੁੰਦਾ। ਬਾਕੀ ਸਾਡੇ ਕੋਲ ਸਾਰੇ ਇਕਵਿਪਮੈਂਟ ਹੈਗੇ ਆ ਜੀ, ਕਟਰ ਕੁਟਰ ਵਗੈਰਾ, ਅਸੀਂ ਪੂਰਾ ਜਦੋਜਹਿਦ ਨਾਲ ਕੀਤਾ ਕੰਮ।
ਸਰ, ਕਿੰਨੀਆਂ ਗੱਡੀਆਂ ਆਈਆਂ ਤੇ ਕਿਹੜਾ ਏਰੀਆ ਹੈ ਇਹ?
ਗੱਡੀਆਂ ਆਪਣੀਆਂ ਜੀ ਦੋ ਮਹੇਸ਼ਵਰੀ ਚੌਕ ਆਏ 100 ਫੁੱਟੀ ਰੋਡ ਤੇ ਜੀ। ਦੋ ਗੱਡੀਆਂ ਆਪਣੀਆਂ ਪਹਿਲਾਂ ਆ ਗਈਆਂ ਸੀ, ਇੱਕ ਗੱਡੀ ਬਾਅਦ ਚ ਆਈ ਸੀ, ਉਹਨੂੰ ਵਾਪਸ ਕਰਤਾ ਜੀ।
ਸਰ, ਕੀ ਨਾਮ ਤੁਹਾਡਾ?
ਗੁਰਦਿੱਤ ਸਿੰਘ ਜੀ।
ਹਾਂਜੀ ਸਰ, ਕੀ ਹੋਇਆ ਕੀ ਇੱਥੇ ਮਸਲਾ?
ਇੱਥੇ ਚਾਹ ਸੂਟਾ ਬਾਰ ਦੇ ਵਿੱਚ ਅੱਗ ਲੱਗੀ ਹੈ ਜੀ ਤੇ ਮਹੇਸ਼ਵਰੀ ਚੌਂਕ ਦਾ 100 ਫੁੱਟੀ ਰੋਡ ਤੇ। ਅਸੀਂ ਪਹਿਲੀ ਗੱਡੀ ਲੈ ਕੇ ਜਦੋਂ ਪਹੁੰਚੇ ਆ, ਸਾਨੂੰ ਇਹ ਪਤਾ ਨਹੀਂ ਲੱਗਿਆ ਮਾਲਕ ਕੋਈ ਇੱਥੇ ਪਹੁੰਚਿਆ, ਲੇਟ ਪਹੁੰਚੇ ਆ। ਥੋੜਾ ਜਿਹਾ ਸ਼ਟਰ ਤੋੜਨ ਵਾਸਤੇ ਇੱਕ ਮਿੰਟ ਤਾਂ ਸਾਰੇ ਆ ਸਾਡੇ ਕੋਲ, ਪਰ ਉਹ ਹੇਠ ਜਿਹੜੇ ਸਟੇਅਰ ਹੈ, ਉਹਨਾਂ ਦੇ ਸੰਧ ਦੇ ਵਿੱਚ ਕੋਈ ਕਟਰ ਵੀ ਨਹੀਂ ਪੈ ਰਿਹਾ ਸੀ, ਕੁਝ ਨਹੀਂ ਹੋ ਰਿਹਾ ਸੀ। ਥੋੜੀ ਦਿੱਕਤ ਉਦੋਂ ਆਈ ਹੈ ਸਾਨੂੰ।
ਦਿੱਕਤ ਕਿੰਨੀ ਕੁ ਆਈ ਹੈ ਤੁਹਾਨੂੰ ਅੱਗ ਬੁਝਾਉਣ ਦੇ ਵਿੱਚ?
ਅੱਗ ਤਾਂ ਜਲਦੀ ਕੰਟਰੋਲ ਕਰ ਰਹੀ, ਬਾਕੀ ਜਿਹੜੇ ਲੋਕ ਤੋੜਨ ਵਾਲੇ ਸੀ ਨਾ, ਉਹ ਇੱਥੇ ਸਪੇਸ ਹੀ ਹੈ ਨਹੀਂ ਸੀ, ਕਟਰ ਵੀ ਨਹੀਂ ਪੈ ਰਿਹਾ ਸੀ ਉੱਥੇ।
ਸਰ, ਕੀ ਇਹਨੂੰ ਕੀ ਹੈ ਨਾ ਕਿ ਫਾਇਰ ਸੇਫਟੀ ਕਿੱਟ ਹੈਗੀ ਇਹਨਾਂ ਕੋਲ?
ਪਤਾ ਨਹੀਂ, ਇਹ ਤਾਂ ਆਪਣੇ ਸੀਨੀਅਰ ਅਧਿਕਾਰੀ ਜਾਣਦੇ ਵੀ ਉਹਨਾਂ ਨੇ ਐਨਓਸੀ ਲਈ ਆ ਜਾਂ ਨਹੀਂ ਲਈ ਆ, ਉਹਨਾਂ ਨੂੰ ਪਤਾ ਇਹਦੇ ਬਾਰੇ।